ਆਹ ਸਾਰਾ ਫਰਨੀਚਰ ਵਾਲਾ ਆ ਗਿਆ ਹਨਾ, ਇੱਥੇ ਕਾਫੀ ਐਂਟੀਕ ਐਂਟੀਕ ਫਰਨੀਚਰ ਹੈ। ਕੱਪੜੇ ਵਾਲੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਇੰਡੀਅਨ ਮੈਗਾ ਟ੍ਰੇਡ ਫੇਅਰ, ਬਹੁਤ ਵੱਡਾ ਇਹ ਟ੍ਰੇਡ ਫੇਅਰ ਲੱਗਿਆ ਹੋਇਆ ਆ ਪਿੱਛੇ ਗਰਾਊਂਡ ਦੇ ਵਿੱਚ। ਸੋ ਚੱਲਦੇ ਹਾਂ ਆਪਾਂ, ਸਾਰਾ ਇਹ ਮੈਗਾ ਟ੍ਰੇਡ ਫੇਅਰ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ। ਇਹਦੀ ਟਿਕਟ ਹੈ, ਉਧਰ ਟਿਕਟ ਕਾਊਂਟਰ ਬਣਿਆ ਹੋਇਆ, ਟਿਕਟ ਆਪਾਂ ਲੈਂਦੇ ਹਾਂ, ਸਾਰੀ ਆਪਾਂ ਇਨਫੋਰਮੇਸ਼ਨ ਦਵਾਂਗੇ ਕਿ ਕਿਵੇਂ ਇਹਦੇ ਵਿੱਚ ਆਪਾਂ ਐਂਟਰੀ ਜਿਹੜੀ ਕਰ ਸਕਦੇ ਹਾਂ, ਕਿੰਨੀ ਟਿਕਟ ਹੈ। ਸੋ ਚੱਲਦੇ ਹਾਂ ਆਪਾਂ, ਵੀਡੀਓ ਚ ਐਂਡ ਤੱਕ ਬਣੇ ਰਹੋ। ਆ ਇੱਥੇ ਹੈਗਾ ਟਿਕਟ ਕਾਊਂਟਰ। ਲਓ ਜੀ, ਆਪਾਂ ਇੱਥੋਂ ਜਿਹੜੀ ਆਪਦੀ ਟਿਕਟ ਲੈ ਲਈ ਆ, ਪਾਸ ਲੈ ਲਿਆ, ਤੇ ਇਹ 30 ਰੁਪਏ ਇੱਕ ਜਣੇ ਦੀ ਐਂਟਰੀ ਹੈ ਤੇ ਇੱਕ ਪਾਸ ਤੇ ਜਿਹੜਾ ਚਾਰ ਜਣੇ ਮਤਲਬ ਜਾ ਸਕਦੇ ਨੇ। ਤੇ ਇੱਥੋਂ ਆਪਾਂ ਐਂਟਰੀ ਕਰਦੇ ਹਾਂ। ਆਹ ਉੱਪਰ ਬੋਰਡ ਲੱਗਿਆ ਹੋਇਆ ਮੈਗਾ ਟ੍ਰੇਡ ਫੇਅਰ। ਲਓ ਜੀ, ਆਪਾਂ ਐਂਟਰ ਹੋ ਗਏ। ਇੱਥੇ ਤੁਸੀਂ ਬੋਰਡ ਪੜ੍ਹ ਸਕਦੇ ਹੋ ਲੱਗਿਆ ਹੋਇਆ ਮੈਗਾ ਟ੍ਰੇਡ ਫੇਅਰ, ਤੇ ਚੱਲਦੇ ਹਾਂ ਆਪਾਂ ਅੰਦਰ। ਇਹ ਬਹੁਤ ਵੱਡਾ ਟ੍ਰੇਡ ਫੇਅਰ ਲੱਗਿਆ ਹੋਇਆ ਤੇ ਕਾਫੀ ਸਾਰੀਆਂ ਇੱਥੇ ਕੰਪਨੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਅਲੱਗ-ਅਲੱਗ ਕੰਪਨੀਆਂ ਨੇ ਗੱਡੀ ਵਾਲੀਆਂ, ਆਹ ਸਕੋਡਾ ਵਾਲੇ ਆਏ ਹੋਏ ਨੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਡੀ ਵਾਲੀਆਂ ਕੰਪਨੀਆਂ ਵੀ ਨੇ ਤੇ ਹੋਰ ਕਾਫੀ ਸਾਰਾ ਇੱਥੇ ਸਮਾਨ ਵੀ ਜਿਹੜਾ ਹੈਗਾ। ਉਧਰ ਜਿਵੇਂ ਹਾਲ ਬਣੇ ਹੋਏ ਨੇ ਨਾ ਅਲੱਗ-ਅਲੱਗ, ਤੇ ਚਾਰ ਹਾਲ ਨੇ ਇੱਥੇ, ਚਾਰ ਹਾਲਾਂ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਇੱਥੇ ਗੱਡੀਆਂ ਵਾਲੀਆਂ ਕੰਪਨੀਆਂ ਵੀ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜਿਵੇਂ ਇੱਧਰ ਹੁੰਡਾਈ ਵਾਲੇ ਹੋ ਗਏ, ਸਾਰੀਆਂ ਇਹਨਾਂ ਨੇ ਆਪਦੇ ਮਾਡਲ ਜਿਹੜੇ ਖੜਾਏ ਹੋਏ ਨੇ ਗੱਡੀਆਂ ਦੇ। ਕਰੇਟਾ ਹੋ ਗਈ ਹੈ ਨਾ, ਵੈਨਿਊ ਹੋ ਗਈ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਇਹ ਟ੍ਰੇਡ ਫੇਅਰ 'ਚ ਆਏ ਹੋਏ ਨੇ। ਇਹ 17 ਸੈਕਟਰ 'ਚ ਲੱਗਿਆ ਹੋਇਆ, ਪਰੇਡ ਗਰਾਊਂਡ ਆ ਇਹ ਗਰਾਊਂਡ ਦਾ ਨਾਮ, ਜਿੱਥੇ ਇਹ ਐਗਜੀਬਿਸ਼ਨ ਜਿਹੜਾ ਲੱਗਿਆ ਹੋਇਆ, ਫੇਅਰ ਲੱਗਿਆ ਹੋਇਆ। ਤੇ ਆਹ ਇੱਥੇ ਜਿਵੇਂ ਹਾਲ ਨੰਬਰ 1 ਆ ਗਿਆ, ਇਹਦੇ ਵਿੱਚ ਫਰਨੀਚਰ ਐਂਡ ਇੰਟੀਰੀਅਰ ਵਾਲੀਆਂ ਚੀਜ਼ਾਂ ਨੇ। ਉੱਪਰ ਇਹਦੇ ਤੇ ਲਿਖ ਕੇ ਦੱਸਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਉੱਪਰ ਦੇਖੋ ਲਿਖਿਆ ਹੋਇਆ ਫਰਨੀਚਰ ਐਂਡ ਇੰਟੀਰੀਅਰ। ਇਸ ਤਰ੍ਹਾਂ ਦੇ ਇੱਥੇ ਬਹੁਤ ਸਾਰੇ ਹਾਲ ਨੇ, ਚਾਰ ਹਾਲ ਬਣੇ ਹੋਏ ਨੇ, ਇਹ ਆਪਾਂ ਸਾਰੇ ਦੇਖਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ, ਦੇਖਦੇ ਆਂਗੇ। ਬਹੁਤ ਵੱਡਾ ਇਹ ਟ੍ਰੇਡ ਫੇਅਰ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਇਹ ਹਾਲ ਦੇ ਵਿੱਚ ਸਾਰਾ ਫਰਨੀਚਰ ਦੇ ਨਾਲ ਰਿਲੇਟਡ ਹੈ, ਇੰਟੀਰੀਅਰ ਦੇ ਨਾਲ ਰਿਲੇਟਡ ਹੈ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਨੇ ਹੈਗੀਆਂ ਇੱਥੇ। ਲਓ ਜੀ, ਆਹ ਸਾਰਾ ਫਰਨੀਚਰ ਆ ਗਿਆ, ਐਂਟੀਕ ਐਂਟੀਕ ਫਰਨੀਚਰ ਆ ਸਾਰਾ ਇੱਥੇ ਬਣਿਆ ਹੋਇਆ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ ਹੈਗੀਆਂ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਜਿਵੇਂ ਘਰਾਂ ਦੀ ਕੁਛ ਡੈਕੋਰੇਸ਼ਨ ਵਾਲਾ ਸਮਾਨ ਆ ਗਿਆ ਹਨਾ, ਜਿਵੇਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਘਰਾਂ ਦੇ ਵਿੱਚ ਡੈਕੋਰੇਸ਼ਨ ਵਾਸਤੇ ਜਿਹੜਾ ਸਾਰਾ ਸਮਾਨ ਆ ਹਨਾ, ਦੇਖ ਸਕਦੇ ਹੋ। ਲਓ ਜੀ, ਐਵੇਂ ਦਾ ਸਾਰਾ ਇਹ ਐਗਜੀਬਿਸ਼ਨ ਬਣਿਆ ਹੋਇਆ।
ਬਹੁਤ ਸਾਰੀਆਂ ਸਟਾਲਾਂ ਨੇ, ਅਲੱਗ-ਅਲੱਗ ਮਤਲਬ ਕੰਪਨੀਆਂ ਵੱਲੋਂ ਇਹ ਲਾਈਆਂ ਗਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਸਾਰੀਆਂ ਐਂਟੀਕ ਐਂਟੀਕ ਚੀਜ਼ਾਂ ਨੇ। ਇਹਨਾਂ ਨੇ ਆਪਣੇ ਸਾਹਮਣੇ ਨਾਮ ਵੀ ਲਿਖੇ ਹੋਏ ਨੇ, ਜਿਵੇਂ ਰਾਜਸਥਾਨ ਆਰਟ ਐਂਡ ਕਰਾਫਟ ਹਨ। ਇਹਨਾਂ ਵੱਲੋਂ ਇਹ ਇੱਥੇ ਜਿਹੜੀ ਸਟਾਲ ਜਿਵੇਂ ਲਾਈ ਗਈ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡਾ ਇਹ ਟ੍ਰੇਡ ਫੇਅਰ ਹੈ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ। ਹਾਂਜੀ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਚੀਜ਼ਾਂ ਨੇ, ਦੇਖ ਸਕਦੇ ਹੋ। ਲਓ ਜੀ,
Shoe cabinets.
ਅੱਛਾ ਜੀ, ਇਹ ਸ਼ੂ ਰੱਖਣ ਵਾਸਤੇ ਆ ਐਵੇਂ ਦੇ ਸਾਰੇ ਹਨਾ ਇੱਥੇ ਚੀਜ਼ਾਂ ਘਰਾਂ ਦੇ ਵਿੱਚ ਜਿਹੜੀਆਂ ਵਰਤੋਂ ਹੁੰਦੀ ਹੈ। ਤੇ ਆਹ ਮਸ਼ੀਨਾਂ ਜਿਵੇਂ ਸਬਜ਼ੀਆਂ ਕੱਟਣ ਵਾਲੀਆਂ ਹਨ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਨੇਗੀਆਂ ਇੱਥੇ। ਆਹ ਕੁਛ ਘਰਾਂ ਦੇ ਵਿੱਚ ਵਰਤੋਂ ਵਾਲਾ ਸਮਾਨ ਆ ਗਿਆ ਜਿਵੇਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਵੀ ਸਾਰਾ ਕੁਛ ਘਰਾਂ ਦੀ ਵਰਤੋਂ ਵਾਲਾ ਸਾਰਾ ਸਮਾਨ ਆ ਗਿਆ ਹਨਾ।
ਦੇਖ ਕੇ ਜਾਈਏ।
ਲਓ ਜੀ, ਇਸ ਤਰ੍ਹਾਂ ਦਾ ਸਾਰਾ ਇੱਥੇ ਸਮਾਨ ਆ। ਜਿਵੇਂ ਆਹ ਸਾਰਾ ਕਰੋਕਰੀ ਵਾਲੀਆਂ ਚੀਜ਼ਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਕੱਪ ਆ ਗਏ, ਪਲੇਟਾਂ ਆ ਗਈਆਂ ਹਨਾ। ਆਹ ਸਾਈਡ ਸਾਰਾ ਘਰਾਂ ਦੀ ਵਰਤੋਂ ਵਾਲੀ ਸਮਾਨ ਹੈ, ਜਿਵੇਂ ਘਰਾਂ ਦੀ ਸਜਾਵਟ ਵਾਲਾ ਸਮਾਨ ਆ ਗਿਆ ਹਨਾ। ਲਓ ਜੀ, ਆਹ ਕੱਪ ਆ ਗਿਆ, ਪਲੇਟਸ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਜਿਹੜੀਆਂ ਸਟਾਲਸ ਉਹ ਲੱਗੀਆਂ ਹੋਈਆਂ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਵੇਂ, ਲਓ ਜੀ, ਆਹ ਸਾਰਾ ਫਰਨੀਚਰ ਵਾਲਾ ਆ ਗਿਆ ਹਨਾ। ਇੱਥੇ ਕਾਫੀ ਐਂਟੀਕ ਐਂਟੀਕ ਫਰਨੀਚਰ ਹੈ। ਲਓ ਜੀ, ਆਹ ਜਿਵੇਂ ਆਹ ਸੋਫੇ ਪਏ ਨੇ ਹਨਾ, ਕਾਫੀ ਸੋਹਣੇ ਸੋਹਣੇ ਨੇ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਵੀ ਆ ਗਿਆ ਜਿਵੇਂ ਹੈਂਡੀਕ੍ਰਾਫਟ ਹਨ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਕੁਛ ਆ ਦੇਖਣ ਨੂੰ ਇਹ ਟ੍ਰੇਡ ਫੇਅਰ ਦੇ ਵਿੱਚ ਹਨਾ। ਕਾਫੀ ਵੱਡਾ ਇਹ ਟ੍ਰੇਡ ਫੇਅਰ ਹੈ ਤੇ ਦੋਨੋਂ ਸਾਈਡ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ। ਆਹ ਸਾਈਡ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਬੱਚਿਆਂ ਵਾਲੀਆਂ ਕੁਛ ਚੀਜ਼ਾਂ, ਐਵੇਂ ਦਾ ਸਾਰਾ ਸਮਾਨ ਹੈ ਇੱਥੇ। ਬਹੁਤ ਵੱਡਾ ਟ੍ਰੇਡ ਫੇਅਰ ਹੈ ਇਹ। ਆਹ ਸਾਈਡ ਜਿਵੇਂ ਕੁਛ ਆਪਣੀਆਂ ਆ ਗਈਆਂ ਹਨਾ ਕੰਧਾਂ ਤੇ ਲਾਉਣ ਨੂੰ, ਜਿਵੇਂ ਪੇਂਟਿੰਗਸ ਵਗੈਰਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਆ ਗਈਆਂ। ਆ ਇੱਥੇ ਜਿਵੇਂ ਆ ਮੈਟ ਹੋ ਗਿਆ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ।
बड़ा साइज भी देखिए, आइए सर, देखिए बड़ा साइज।
ਲਓ ਜੀ,
ये देखिए सर, बैग बन जाता है ये।
ਠੀਕ ਹੈ ਜੀ।
ये बैग है और जैसे ही सफ़र वगैरह में आप जा रहे हैं, घर में 4-6 मेहमान आ जाएं, गार्डन में, पार्टी में, पिकनिक में कहीं बैठे हुए हों, आप इसको फ़ौरन गद्दे में कन्वर्ट कर दीजिए।
ਹਾਂ ਹਾਂਜੀ, ਠੀਕ ਹੈ ਜੀ।
थोड़ा सा इधर आ जाइए सर, देखिए गद्दे में कन्वर्ट, छू करके देखिए क्वालिटी इसकी है नहीं है, बहुत बेहतरीन चीज़ है।
ਹਾਂਜੀ ਹਾਂਜੀ ਹਾਂਜੀ,
योगा, पिकनिक, सफ़र, गार्डन, बालकनी, छत पे बिछा के लेटो बैठो, बच्चों के लिए, बुजुर्गों के लिए, बड़ों के लिए।
ਓਕੇ ਜੀ, ਓਕੇ। ਲਓ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇਗੀਆਂ ਇਹ ਇਹਦੇ ਆਪਣੇ ਟ੍ਰੇਡ ਫੇਅਰ ਦੇ ਵਿੱਚ। ਆਹ ਸਾਰਾ ਜਿਵੇਂ ਐਂਟੀਕ ਐਂਟੀਕ ਚੀਜ਼ਾਂ ਨੇਗੀਆਂ ਇੱਥੇ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ।
ਆਹ ਮਸਾਜ ਵਾਲੀਆਂ ਉਰੇ ਚੀਜ਼ਾਂ ਨੇਗੀਆਂ, ਜਿਵੇਂ ਦੇਖ ਸਕਦੇ ਹੋ। ਲਓ ਜੀ, ਆਹ ਮਸਾਜ ਵਾਲੀ ਮਸ਼ੀਨ ਆ ਜਿਹੜੀ ਬਾਈ ਹੋਣੀ ਦਿਖਾ ਰਹੇ ਨੇ। ਲਓ ਜੀ, ਆਹ ਸਕੈਚ ਇੱਥੇ ਕਹਿੰਦੇ ਬਣਿਆ ਹੋਇਆ, ਦੇਖ ਸਕਦੇ ਹੋ। ਐਵੇਂ ਦੀਆਂ ਮਸ਼ੀਨਾਂ ਨੇਗੀਆਂ ਇੱਥੇ। ਲਓ ਜੀ, ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਨੇ। ਕੀ ਪ੍ਰਾਈਸ ਆ ਬਾਈ ਇਹਦਾ? क्या ਪ੍ਰਾਈਸ ਹੈ ਇਸਕਾ?
ये 2500 का आएगा। इसमें 7 अटैचमेंट है।
ਅੱਛਾ ਅੱਛਾ।
ये फिजियोथेरेपी इंस्ट्रूमेंट आएगा।
ਅੱਛਾ ਅੱਛਾ।
पूरी बॉडी साड़ी मसाज।
ਅੱਛਾ, ਦੇਖ ਸਕਦੇ ਹੋ ਤੁਸੀਂ। ਲਓ ਜੀ,
फेस का, लेग का, बॉडी का
ਅਲੱਗ-ਅਲੱਗ ਇਹਦੇ ਚ ਫੀਚਰ ਨੇਗੇ, ਮਸਾਜ ਜਿਹੜੀ ਕਰ ਸਕਦੇ ਹੋ।
अटैचमेंट आएगा, ऐसे फिट हो जाता है।
ਅੱਛਾ ਜੀ।
जॉइंट पेन में, बैक पेन में, लेग पेन में, नी, काफ, जॉइंट्स, लेग, सब पूरी बॉडी को,
ਇਹ ਮਸਾਜ ਕਰਦਾ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ,
जो पूरी बॉडी को मसाज करता है।
ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਜਿਵੇਂ ਆਹ ਮਸ਼ੀਨ ਦਿਖਾਈ ਆ ਬਾਈ ਹੋਣੀਆਂ ਨੇ, ਹਨਾ। ਤੇ ਇੱਥੇ ਵੀ ਕੁਝ ਤੁਸੀਂ ਦੇਖ ਸਕਦੇ ਹੋ, ਕਾਫੀ ਸਾਰਾ ਸਮਾਨ ਆ, ਜਿਵੇਂ ਮੈਟ ਹੋ ਗਿਆ ਨਾ, ਘਰਾਂ ਦੀ ਵਰਤੋਂ ਵਾਲਾ ਸਾਰਾ ਸਮਾਨ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ। क्या क्या है आपके पास?
हमारे पास सर क्लीनिंग प्रोडक्ट है सारे।
ਠੀਕ ਹੈ ਜੀ।
जैसे एक ये होता है ग्लास क्लीनर, इसके अंदर आप साबुन का पानी, शैम्पू का पानी इसके अंदर डाल लीजिए, इसको बंद कर लो। आगे स्प्रे लगा हुआ है, आपको जितना चाहिए ऐसे स्प्रे करके निकालना पड़ता है। ऐसे वॉश करना होता है। बैक साइड में वाइपर लगा हुआ है यहाँ पे ड्राई करने के लिए। ये क्लीन भी करेगा और ड्राई भी कर देगा, दोबारा कपड़ा नहीं लगाना पड़ेगा। एक ये वाला ब्रश है, ये कारपेट साफ करने के काम आता है, घर में सोफा साफ करने के काम आता है। बेड के ऊपर डस्ट गिरा हुआ है, ये सारा खींच लेता है, खोल के फेंक दो। इसको कहीं भी यूज़ करो आप, मिनी वैक्यूम क्लीनर है, बारीक से बारीक धूल मिट्टी सब निकाल देता है सर ये, ठीक है। एक ये होता है मैजिक स्पंज, ये पानी को सोखने वाला स्पंज है। आपके किचन में चाय, कॉफ़ी, दूध, ऑयल वगैरह गिर जाता है। नॉर्मली कपड़ा क्या होता है, पानी को सोखता नहीं है। मैजिक स्पंज सारा पानी सोख लेता है। इससे आप dining table, centre table, kitchen counter, gas का चूल्हा वगैरह साफ कर सकते हैं, ना गिराएगा ना टपकाएगा। एक ये टावल आता है, ये भी सेम काम करेगा, मैजिक टावल। किचन में आपको यूज़ करना है, डाइनिंग टेबल पे यूज़ करना है, ऑयल वगैरह गिर जाता है, सब सोख लेता है ये। सारी क्लीनिंग प्रोडक्ट है सर हमारे पास। ये बर्तन धोने के काम आता है, जैसे लोहे का जूना इस्तेमाल करते हैं ना, उसके बदले में आप इसको इस्तेमाल कर लो। ये घिसता नहीं है, लोहे का जूना है, सिंक वगैरह साफ करनी है, हर जगह सफाई करता है। फायर मॉप, इसको आपने छोटा बड़ा करना है, यहाँ से छोटा बड़ा कर लो इस तरीके से। जब आपको बड़ा करना है इसको लगाएंगे, इसको यहाँ पर टाइट कर देंगे। उसके बाद ऐसे पानी के अंदर डिप करना है। ये जो लीवर दिया हुआ है इसको ऊपर करेंगे तो ये मॉप ऑटोमेटिक स्क्वीज हो जाता है। उसके बाद नीचे लाके ऐसे फ्लोर पे आसानी से मॉप कर सकते हैं आप लोग। तो सारी प्रोडक्ट हमारे पे सफाई की हैं सर।
ਲਓ ਜੀ, ਆਪਾਂ ਜਿਵੇਂ ਤੁਹਾਨੂੰ ਸਾਰੇ ਪ੍ਰੋਡਕਟ ਦਿਖਾਏ ਨੇ ਹਨਾ, ਤੇ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੈ, ਇਸ ਤਰ੍ਹਾਂ ਦੇ ਸਾਰੇ ਇਹਦੇ 'ਚ ਪ੍ਰੋਡਕਟ ਨੇਗੇ ਇਹ ਟ੍ਰੇਡ ਫੇਅਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਵੇਂ ਕੁਝ ਸਾਰਾ ਕੁਕਿੰਗ ਵਾਲਾ ਹੋ ਗਿਆ ਨਾ, ਕੁਕਿੰਗ ਕਰਨ ਵਾਲਾ, ਐਵੇਂ ਦੀਆਂ ਸਾਰੀਆਂ ਇੱਥੇ ਚੀਜ਼ਾਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਜਿਵੇਂ ਆਹ ਹਾਲ ਦੇ ਵਿੱਚ ਇਹ ਜਿਹੜਾ ਇਹ ਪਾਸਾ ਨਾ, ਇਹਦੇ 'ਚ ਘਰਾਂ ਦੀ ਵਰਤੋਂ ਵਾਲਾ ਸਮਾਨ, ਫਰਨੀਚਰ ਹੋ ਗਿਆ, ਜਿਵੇਂ ਘਰਾਂ ਦੀ ਸਜਾਵਟ ਵਾਲਾ ਸਮਾਨ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਤੇ ਇਸ ਤੋਂ ਬਾਅਦ ਨੂੰ ਆਪਾਂ ਜਾਵਾਂਗੇ ਤੇ ਦੂਸਰੇ ਹਾਲ ਦੇਖਾਂਗੇ ਤੇ ਉਹ ਸਾਈਡ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਆ ਗਏ ਜਿਵੇਂ, ਤੇ ਇੱਥੇ ਵੀ ਕਾਫੀ ਸਾਰੇ ਪ੍ਰੋਡਕਟ ਨੇ, ਜਿਵੇਂ ਕੁਛ ਆਹ ਫੇਸ ਬਾਡੀ ਹੋ ਗਿਆ ਨਾ, ਕਰੀਮਾਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ। ਬਹੁਤ ਵੱਡਾ ਇਹ ਟ੍ਰੇਡ ਫੇਅਰ ਹੈ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆਹ ਸਾਰਾ ਫਰਨੀਚਰ ਆ ਨਾ ਇੱਥੇ। ਲਓ ਜੀ, ਇਸ ਤਰ੍ਹਾਂ ਦਾ ਅੰਟੀਕ ਅੰਟੀਕ ਫਰਨੀਚਰ ਇੱਥੇ ਤੁਹਾਨੂੰ ਜਿਹੜਾ ਮਿਲ ਜੂਗਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੋਹਣੀਆਂ ਅੰਟੀਕ ਅੰਟੀਕ ਚੀਜ਼ਾਂ, ਘਰਾਂ ਦੀ ਸਜਾਵਟ ਵਾਲਾ ਸਾਰਾ ਸਮਾਨ ਇੱਥੇ। ਲਓ ਜੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਡਿਸਪਲੇ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਸਟਾਲਾਂ ਨੇਗੀਆਂ ਜਿਹੜੀਆਂ ਲੱਗੀਆਂ ਹੋਈਆਂ। ਇਹ ਬਹੁਤ ਵੱਡਾ ਟ੍ਰੇਡ ਫੇਅਰ ਆ। ਆਪਾਂ ਤੁਹਾਨੂੰ ਸਾਰਾ ਹਾਲ ਦਿਖਾਇਆ ਹਨਾ, ਹਾਲ ਨੰਬਰ ਇਹ 1, 1 ਨੰਬਰ ਹਾਲ ਦਿਖਾਇਆ। ਤੇ ਇਧਰੋਂ ਕੁਛ ਕੁ ਦਿਖਾਉਣੇ ਆਪਾਂ ਤੁਹਾਨੂੰ। ਤੇ ਆਹ ਜਿਵੇਂ ਆ ਗਏ ਹਨ, ਇੱਥੇ ਬਰਤਨ ਪਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਤੇ ਆਹ ਹੋ ਗਏ ਜਿਵੇਂ ਇੱਥੇ ਬੈਗ ਹੋ ਗਏ ਹਨਾ। ਲਓ, ਬੈਗ ਦੇਖ ਸਕਦੇ ਹੋ, ਸੋਹਣੇ ਸੋਹਣੇ ਬੈਗ ਬਣੇ ਹੋਏ। ਲਓ ਜੀ, ਐਵੇਂ ਦੀਆਂ ਐਂਟੀਕ ਐਂਟੀਕ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਤੇ ਹੈਂਡਮੇਡ ਨੇ ਇਹ ਬਾਈ? ਹੈਂਡਮੇਡ
सारा है जी। ये सारा आपको हैंडमेड मिलेगा। हमारे यहाँ मैन्युफैक्चरिंग है, पानीपत में इसका फैक्ट्री है और गुड़गांव में भी इसका मिल जाएगा, ऑफिस हमारा है। ये सब हाथ से बनाया मटेरियल है जी। इंस्टा पर हमारा AT decor करके भी है, आप वहाँ देख सकते हैं, विजिट कर सकते हैं। लाइन पे ऑनलाइन भी है, सारा मिल जाएगा आपको।
ਕਿਤਨੇ ਸੇ ਸਟਾਰਟ ਹੋ ਜਾਂਦਾ ਹੈ ਆਪਕੇ ਪਾਸ?
ये हमारा 250 से स्टार्ट है जी।
ਲਓ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਚੀਜ਼ਾਂ ਨੇ, ਜਿਵੇਂ ਹੈਂਡਮੇਡ ਬੈਗ ਨੇ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਕੁਛ ਕੁ ਦਿਖਾਉਂਦੇ ਹਾਂ। ਤੇ ਆਹ ਜਿਵੇਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ, ਆਹ ਵੀ ਬੈਗ ਹੋ ਗਏ ਹਨਾ। ਇਹ ਸਾਰੀਆਂ ਹੈਂਡਮੇਡ ਚੀਜ਼ਾਂ ਨੇਗੀਆਂ ਇੱਥੇ। ਆਹ ਵੀ ਤੁਸੀਂ ਦੇਖ ਸਕਦੇ ਹੋ, ਆਹ ਸਾਰੇ ਹੈਂਡਮੇਡ ਨੇ। ਲਓ ਜੀ, ਐਂਟੀਕ ਐਂਟੀਕ ਚੀਜ਼ਾਂ ਨੇਗੀਆਂ ਸਾਰੀਆਂ ਉਰੇ ਟ੍ਰੇਡ ਫੇਅਰ ਦੇ ਵਿੱਚ। ਇਹ ਟ੍ਰੇਡ ਫੇਅਰ ਆ ਜਿਹੜਾ, ਬਹੁਤ ਸੋਹਣੀਆਂ ਸੋਹਣੀਆਂ, ਜਿਵੇਂ ਆ ਸਮਾਨ ਰੱਖਣ ਨੂੰ ਹੋ ਗਿਆ। ਲਓ ਜੀ, ਅੱਗੇ ਚੱਲਦੇ ਹਾਂ। ਤੇ ਇੱਥੇ ਜਿਵੇਂ ਆ ਕੁਛ ਬੁੱਕਸ ਨੇ ਹਨਾ, ਸਾਰੀਆਂ ਸਾਰੀਆਂ ਲਿਟਰੇਚਰ ਆ ਗਿਆ ਇੱਥੇ। ਲਓ ਜੀ, ਦੇਖ ਸਕਦੇ ਹੋ।
आई सर जी, अरे सर इतना अच्छे से ये देखिए, हॉट हॉट बुक्स आ गई, नई नई किताबें आ गई एकदम बिल्कुल।
ਹਾਂਜੀ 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 ਹਾਂਜੀ
जी सर, ये आ गई है। इधर देखिए ड्रैगन बॉल सुपर आ गई है, सब बेस्ट सेलर बुक्स आ गई भाई, और भी 70% तक डिस्काउंट है, एकदम एकदम लूटने वाला ऑफर लगा रखा है चंडीगढ़ में।
ਜੀ ਜੀ ਜੀ। ਓਕੇ, ਡਿਸਕਾਊਂਟ ਹੈ ਜੀ। ਜੀ ਜੀ ਜੀ।
आइए भाई, सभी लोग पार्टिसिपेट करिए जल्दी जल्दी।
ਹਾਂਜੀ, ਲਓ ਜੀ, ਬੁੱਕਸ ਦੇਖ ਸਕਦੇ ਹੋ ਇੱਥੇ ਨਾ, ਬਹੁਤ ਸਾਰੀਆਂ ਬੁੱਕਸ ਨੇਗੀਆਂ। ਇਸ ਤਰ੍ਹਾਂ ਦੀਆਂ ਸਟਾਲਸ ਵੀ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ ਇਹ ਟ੍ਰੇਡ ਫੇਅਰ ਦੇ ਵਿੱਚ। ਇਹ ਜਿਹੜਾ ਇੱਕ ਤਰ੍ਹਾਂ ਦਾ ਮੇਲਾ ਹੀ ਕਹਿ ਸਕਦੇ ਹਾਂ ਜੇ ਪੰਜਾਬੀ 'ਚ ਆਪਾਂ ਕਹੀਏ ਤੇ ਮੇਲੇ ਦੇ ਵਿੱਚ।
ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ ਹਨਾ ਇਹ ਟ੍ਰੇਡ ਫੇਅਰ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇਹ ਟ੍ਰੇਡ ਫੇਅਰ ਦੇ ਵਿੱਚ, ਬਹੁਤ ਐਂਟੀਕ ਐਂਟੀਕ। ਤੇ ਆਹ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਕੁਛ ਬੈਠਣ ਵਾਸਤੇ ਹਨਾ, ਆਹ ਲਓ ਜੀ, ਜਿਵੇਂ ਉੱਪਰ ਆਹ ਛਤਰੀ ਲਾਈ ਹੋਈ ਹੈ ਨਾ, ਜਿਵੇਂ ਆਪਣਾ ਕੈਂਪਿੰਗ ਵਗੈਰਾ ਕਰਨ ਵਾਸਤੇ ਉਵੇਂ ਦਾ ਸਾਰਾ ਸਮਾਨ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ, ਬਹੁਤ ਕੁਛ ਦੇਖਣ ਨੂੰ ਤੁਹਾਨੂੰ ਮਿਲੂਗਾ ਇਹ ਟ੍ਰੇਡ ਫੇਅਰ ਦੇ ਵਿੱਚ। ਆਹ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਲਾਈਟਸ ਹੋ ਗਈਆਂ, ਇਹ ਵੀ ਸਾਰੀਆਂ ਡੈਕੋਰੇਸ਼ਨ ਵਾਲੀਆਂ ਨੇ ਹਨਾ। ਲਓ ਜੀ, Home decoration ਦੇ ਨਾਲ ਰਿਲੇਟਡ ਸਾਰਾ ਸਮਾਨ ਹੈਗਾ ਇੱਥੇ। ਲਓ ਜੀ, ਆਹ ਵੀ ਜਿਵੇਂ ਚੇਅਰ ਹੋ ਗਈਆਂ, ਟੇਬਲ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਸਟਾਲ ਤੇ ਜਿਵੇਂ ਹਨਾ ਸਾਰਾ ਜਵੈਲਰੀ ਵਾਲਾ ਦੇਖ ਸਕਦੇ ਹੋ ਤੁਸੀਂ। ਤੇ ਕੁਛ ਕਿੱਧਰ ਜਿਵੇਂ ਏਅਰਿੰਗਸ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਲਓ ਜੀ, ਆਹ ਸੋਹਣੇ ਸੋਹਣੇ ਏਅਰਿੰਗਸ ਹੈਗੇ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੀ ਕਲੈਕਸ਼ਨ ਆ ਗਈ ਇੱਥੇ। ਆਹ ਸਾਰੇ ਏਅਰਿੰਗਸ ਨੇ ਹਨਾ, ਏਅਰਿੰਗਸ ਦੀ ਬਹੁਤ ਸਾਰੀ ਕਲੈਕਸ਼ਨ ਹੈ। ਬਾਕੀ ਬ੍ਰੈਸਲੇਟ ਹੋ ਗਏ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਰਿੰਗਸ ਹੋ ਗਈਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਈਡ ਸਾਰਾ ਫੈਸ਼ਨ ਵਾਲੀ ਹੈ ਜਿਵੇਂ ਆਹ ਸਾਰੀ ਸਟਾਲ ਤੇ ਹਨਾ, ਇਹ ਕੁੜੀਆਂ ਦਾ ਹੀ ਸਮਾਨ ਆ ਸਾਰਾ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇਗੀਆਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰਾ ਸਮਾਨ ਹੈ ਇਹ ਟ੍ਰੇਡ ਫੇਅਰ ਦੇ ਵਿੱਚ, ਸਟਾਲਾਂ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੀ ਕਲੈਕਸ਼ਨ ਹੈ ਇੱਥੇ। ਹੁਣ ਆਏ ਆਪਾਂ ਦੂਸਰੇ ਹਾਲ 'ਚ ਤੇ ਇੱਥੇ ਲਿਖਿਆ ਆ ਅਫਗਾਨੀ ਪ੍ਰੋਡਕਟਸ, ਇਹ ਆਪਾਂ ਜਾ ਕੇ ਦੇਖਦੇ ਹਾਂ। ਇਸ ਤਰ੍ਹਾਂ ਦੇ ਸਾਰੇ ਹਾਲ ਇੱਥੇ ਜਿਹੜੇ ਬਣੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਉਹ ਦੇਖ ਕੇ ਆਏ ਸੀਗੇ ਹਾਲ ਨੰਬਰ 1, ਤੇ ਹਾਲ ਨੰਬਰ 2 ਦੇ ਵਿੱਚ ਆਪਾਂ ਚੱਲਦੇ ਹਾਂ। ਇੱਥੇ ਸਾਰੀ ਅਫਗਾਨੀ ਪ੍ਰੋਡਕਟ ਲਿਖਿਆ ਹੋਇਆ, ਜਾ ਕੇ ਦੇਖਦੇ ਹਾਂ ਵੀ ਕਿਵੇਂ ਦੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਇੱਥੇ ਮਿਲਣਗੀਆਂ ਨਾ। ਤੇ ਇੱਥੋਂ ਜਿਵੇਂ ਆ ਪਹਿਲੀ ਸਟਾਲ ਆ ਗਈ, ਇੱਥੇ ਵੀ ਕਾਫੀ ਐਂਟੀਕ ਐਂਟੀਕ ਚੀਜ਼ਾਂ ਨੇ। ਲਓ ਜੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਇੱਥੇ ਜਿਵੇਂ ਕੁਛ ਕੱਪੜੇ ਵੀ ਹੈਗੇ ਨੇ ਹਨਾ, ਕੱਪੜੇ ਵਾਲੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ। ਬਨਾਰਸ ਦਾ ਸਾੜੀ, ਬੰਗਲਾਦੇਸ਼ ਦਾ, ਮਹਾਂ ਕਿਤੇ ਬਾਈ ਬਨਾਰਸ ਦਾ ਕਹਿੰਦਾ, ਇਹਨਾਂ ਕੋਲ ਬੰਗਲਾਦੇਸ਼ ਦੀ ਸਾੜੀ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ, ਦੂਰੋਂ ਦੂਰੋਂ ਆਏ ਨੇ ਇਹ ਆਪਦੀਆਂ ਸਟਾਲ ਦੇ ਇੱਥੇ ਲੈ ਕੇ। ਤੇ ਆਹ ਵੀ ਜਿਵੇਂ ਹਨਾ ਸਟਾਲ ਲੱਗ ਰਹੀ ਹੈ ਇੱਥੇ, ਜਿਵੇਂ ਕੁੜਤੇ ਇਹਨਾਂ ਨੇ ਟੰਗੇ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਆਹ ਸਾਈਡ ਕੱਪੜਾ ਮਿਲੂਗਾ ਤੁਹਾਨੂੰ ਹਨਾ, ਕੱਪੜੇ ਵਾਲੀਆਂ ਚੀਜ਼ਾਂ ਜਿਹੜੀਆਂ ਮਿਲਣਗੀਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕੁੜਤੇ ਵੀ ਜਿਵੇਂ ਡਿਸਪਲੇ ਕੀਤੇ ਹੋਏ ਨੇ। ਆਪਾਂ ਪੜ੍ਹਿਆ ਸੀਗਾ ਜਿਵੇਂ ਬਾਹਰ ਅਫਗਾਨੀ ਪ੍ਰੋਡਕਟਸ। ਤੇ ਇੱਥੇ ਕੁਛ ਆ ਟੈਡੀ ਬੀਅਰਸ ਆ ਗਏ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਮਿਲਣਗੀਆਂ, ਸੋਹਣੇ ਸੋਹਣੇ ਟੈਡੀ ਬੀਅਰਸ। ਆਹ ਸਾਰੀ ਸਟਾਲ ਦੀ ਦੇਖੋ ਤੁਸੀਂ, ਸਾਰੀ ਟੈਡੀ ਬੀਅਰਾਂ ਵਾਲੀ ਵਾ।
ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਜਾ ਕੇ। ਤੇ ਆਹ ਕੁਛ ਇੱਥੇ ਟੌਪ ਆ ਗਏ ਜਿਵੇਂ ਹਨਾ, ਕੁੜਤੇ ਆ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਸੋਹਣੀਆਂ ਸੋਹਣੀਆਂ ਡਰੈਸਾਂ ਆ ਗਈਆਂ। ਲਓ ਜੀ, ਸਟਾਲ ਆ ਗਏ ਜਿਵੇਂ ਦੇਖ ਸਕਦੇ ਹੋ ਤੁਸੀਂ। ਹੋਰ ਅੰਟੀਕ ਚੀਜ਼ਾਂ ਦੇ ਨਾਲ ਨਾਲ, ਜਿਵੇਂ ਇੰਟੀਰੀਅਰ ਫਰਨੀਚਰ ਦੇ ਨਾਲ ਨਾਲ ਤੁਹਾਨੂੰ ਇੱਥੇ ਜਿਹੜੇ ਕੱਪੜੇ ਵੀ ਮਿਲਣਗੇ, ਜਿਵੇਂ ਆਹ ਸਾਰੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਕੁੜਤੇ, ਟੌਪ ਹਨਾ, ਸਾਰੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਬਹੁਤ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਕੁੜਤੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਸੋਹਣੀਆਂ ਸੋਹਣੀਆਂ ਡਰੈਸਾਂ। ਤੇ ਇੱਧਰ ਜਿਵੇਂ ਆ ਕੁਛ ਬੈੱਡ ਸ਼ੀਟਸ ਹੋ ਗਈਆਂ ਹਨਾ। ਲਓ ਜੀ, ਆਹ ਰਜ਼ਾਈਆਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਇੱਥੇ ਮਿਲ ਜਾਣਗੀਆਂ ਤੁਹਾਨੂੰ। ਆਹ ਬੈਗ ਹੋ ਗਏ ਜਿਵੇਂ, ਆਹ ਸਾਈਡ ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ, ਕੱਪੜੇ ਹੋ ਗਏ ਜਿਵੇਂ, ਬੈਗ ਹੋ ਗਏ ਹਨਾ। ਤੇ ਆਹ ਸਾਈਡ ਐਵੇਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਤੇ ਇੱਥੇ ਜਿਵੇਂ ਆਹ ਕਰੋਕਰੀ ਆ ਗਈ, ਆਹ ਸਾਈਡ ਸਾਰੀ ਕਰੋਕਰੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਲਿਖਿਆ ਹੋਇਆ ਇਹਨਾਂ ਨੇ ਉੱਪਰ ਜਨੀਕ ਕਰੋਕਰੀ, ਇਹਨਾਂ ਦਾ ਨਾਮ ਹੋਊ ਜਨੀਕ ਕਰੋਕਰੀ। ਆਹ ਸਾਰੀ ਕਰੋਕਰੀ ਉਹ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸਾਰੀ ਕਰੋਕਰੀ ਹੈ ਇੱਥੇ, ਦੇਖ ਸਕਦੇ ਹੋ। ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਨੇਗੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ। ਤੇ ਕੁਛ ਕੁ ਸਟਾਲਾਂ ਹਾਲੇ ਲੱਗ ਵੀ ਰਹੀਆਂ ਨੇ, ਜਿਵੇਂ ਆ ਬਾਈ ਹੋਣੀ ਤਿਆਰੀ ਕਰ ਰਹੇ ਨੇ ਸਟਾਲ ਦੀ ਆਪਦੀ ਦੀ। ਆਹ ਸਾਈਡ ਵੀ ਜਿਵੇਂ ਤੁਸੀਂ ਦੇਖੋ ਸਾਰੇ ਆਹ ਕੱਪੜੇ ਹੀ ਆ ਗਏ, ਇਹਨਾਂ ਨੇ ਉੱਪਰ ਲਿਖਿਆ ਹੋਇਆ। ਲਓ ਜੀ, ਥਾਈਲੈਂਡ, ਇਹ ਥਾਈਲੈਂਡ ਤੋਂ ਆਏ ਹੋਏ ਨੇ ਕੱਪੜੇ ਸਾਰੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਬਾਹਰਲੇ ਨੇ। ਬਹੁਤ ਨਵੀਆਂ ਨਵੀਆਂ ਚੀਜ਼ਾਂ ਟ੍ਰੇਡ ਫੇਅਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਜ਼ਿਆਦਾਤਰ ਆਹ ਹਾਲ ਦੇ ਵਿੱਚ ਕੱਪੜਿਆਂ ਵਾਲੀ ਤੁਹਾਨੂੰ ਮਿਲਣਗੇ। ਆਹ ਵੀ ਤੁਸੀਂ ਦੇਖ ਸਕਦੇ ਹੋ, ਕੁਛ ਟੌਪ ਹੋ ਗਏ ਜਿਵੇਂ ਹਨਾ। ਤੇ ਆਹ ਵੀ ਦੇਖੋ, ਜਿਵੇਂ ਉੱਧਰ ਦਿਖਾਇਆ ਸੀ ਨਾ ਪਿਛਲੇ ਹਾਲ 'ਚ, ਜਿਵੇਂ ਮਸਾਜ ਵਾਲੇ ਕੁਛ ਪ੍ਰੋਡਕਟ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਆਹ ਸਾਰੇ ਆ ਗਏ ਮੇਵੇ ਸੁੱਕੇ, ਜਿਵੇਂ ਅਖਰੋਟ ਪਿਆ ਤੁਸੀਂ ਦੇਖ ਸਕਦੇ ਹੋ, ਕਾਜੂ ਪਿਆ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਤੁਹਾਨੂੰ ਇਹ ਟ੍ਰੇਡ ਫੇਅਰ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਲਓ ਜੀ, ਇਹ ਸਾਰੇ ਮੇਵੇ ਆ ਗਏ ਸੁੱਕੇ, ਦੇਖ ਸਕਦੇ ਹੋ। ਬਹੁਤ ਸਾਰੀਆਂ ਸਟਾਲਸ ਨੇਗੀਆਂ ਇੱਥੇ। ਤੇ ਇੱਧਰ ਵੀ ਤੁਸੀਂ ਦੇਖੋ, ਆਹ ਸਾਈਡ ਸਟਾਲਸ ਲੱਗੀਆਂ ਹੋਈਆਂ ਨੇ, ਆਹ ਸਾਰੀਆਂ ਮੇਵੇ ਵਾਲੀਆਂ ਹੀ ਨੇ। ਇਹ ਆਪਾਂ ਦੇਖਦੇ ਹਾਂ ਜਾ ਕੇ। ਇਹਨਾਂ ਨੇ ਲਿਖਿਆ ਹੋਇਆ ਉੱਪਰ ਸਲਾਮ ਅਫਗਾਨ ਡਰਾਈ ਫਰੂਟਸ, ਦੇਖ ਸਕਦੇ ਹੋ। ਲਓ ਜੀ, ਇਹ ਸਾਰੇ ਡਰਾਈ ਫਰੂਟਸ ਨੇ ਇੱਥੇ, ਇਹ ਅਫਗਾਨਿਸਤਾਨ ਵਾਲੇ ਡਰਾਈ ਫਰੂਟ ਨੇ। ਲਓ ਜੀ, ਕਹਾਂ ਸੇ ਆਏ ਹੋ ਆਪ? ਕਹਾਂ ਸੇ ਆਏ ਹੋ ਆਪ?
अफगानिस्तान का है सर।
ਅੱਛਾ, ਅਫਗਾਨਿਸਤਾਨ ਸੇ ਆਏ ਹੋ, Okay okay.
हाँ जी।
ਤੇ ਆ ਬਾਈ ਹੋਣੀ ਅਫਗਾਨਿਸਤਾਨ ਤੋਂ ਆਏ ਨੇ, ਇੱਥੇ ਆਏ, ਇਹਨਾਂ ਨੇ ਸਟਾਲ ਲਾਈ ਆ। ਆਪਕੇ ਪਾਸ ਡਰਾਈ ਫਰੂਟ ਹੈ ਸਾਰੇ?
सब ड्राई फ्रूट्स है, yes, all everything dry fruits.
Okay ਜੀ, ਓਕੇ ਓਕੇ। जहाँ पर ड्राई फ्रूट्स हैं, ਦੇਖ ਸਕਦੇ ਹੋ ਆਪ। ਲਓ ਜੀ, ਇੱਥੇ ਸਾਰੇ ਡਰਾਈ ਫਰੂਟ ਨੇ। ਇਹ ਹਿੰਦੀ ਜਾਣਦੇ ਨੇ ਬਾਈ ਅਫਗਾਨਿਸਤਾਨ ਵਾਲੇ ਹਨਾ, ਇਹ ਹਿੰਦੀ 'ਚ ਗੱਲ ਕਰੀਏ ਜਿਵੇਂ ਇਹਨਾਂ ਨੇ ਹੁਣ।
ਅਤੇ ਤਾਂ ਕਰਕੇ ਹਿੰਦੀ ਸਮਝਦੇ ਨੇ। ਆਹ ਸਾਰੀਆਂ ਅਫਗਾਨਿਸਤਾਨ ਵਾਲਿਆਂ ਦੀਆਂ ਸਟਾਲਾਂ ਨੇਗੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਸਾਰੇ ਅਫਗਾਨਿਸਤਾਨ ਤੋਂ ਆਏ ਨੇਗੇ ਇੱਥੇ ਆਪਦੀਆਂ ਸਟਾਲਾਂ ਲੈ ਕੇ। ਸਾਰੇ ਡਰਾਈ ਫਰੂਟ ਨੇ। ਲਓ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ। ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ। ਆਹ ਵੀ ਇੱਥੇ ਜਿਵੇਂ ਸਟਾਲ ਹੈ ਨਾ, ਕੁੜਤੇ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਆਹ ਇੱਥੇ ਲਿਖਿਆ ਜਿਵੇਂ ਇਸਤਾਨਬੁਲ, ਇਸਤਾਨਬੁਲ ਤੁਰਕੀ, ਇਹਨਾਂ ਨਾਲ ਗੱਲ ਕਰਾਂਗੇ। ਦੇਖ ਸਕਦੇ ਹੋ ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਤੁਰਕੀ ਸੇ ਆਏ ਹੋ ਆਪ? ਤੁਰਕੀ, ਤੁਰਕੀ, ਅੱਛਾ ਅੱਛਾ, ਤੁਰਕੀ ਤੋਂ ਆਏ ਨੇ। ਆਹ ਆਪਦੀਆਂ ਜਿਹੜੀਆਂ ਉੱਧਰਲੀਆਂ ਮਤਲਬ ਸਵੀਟ ਡਿਸ਼ਾਂ ਨੇ ਹੈ ਨਾ, ਉਹ ਲੈ ਕੇ ਆਏ ਨੇਗੇ ਇੱਥੇ। ਕਾਫੀ ਵੱਡਾ ਟਰੇਡ ਫੇਅਰ ਹੈ, ਦੇਖਣ ਵਾਲਾ, ਬਾਹਰੋਂ ਵੀ ਆਏ ਹੋਏ ਨੇਗੇ ਇੱਥੇ ਸਾਰੇ। ਅਤੇ ਆਹ ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਚੂੜੀਆਂ ਹੋ ਗਈਆਂ ਜਿਵੇਂ, ਬੈਂਗਲਸ ਸਾਰੀਆਂ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਸ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਅਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ। ਇਹ ਦੋਨੋਂ ਸਾਈਡ ਸਟਾਲਾਂ ਲੱਗੀਆਂ ਹੁੰਦੀਆਂ ਨੇ। ਤਾਂ ਪਹਿਲਾਂ ਆਪਾਂ ਤੁਹਾਨੂੰ ਇੱਕ ਪਾਸਾ ਦਿਖਾਇਆ ਸੀਗਾ, ਹੁਣ ਆਪਾਂ ਦੂਸਰੀ ਸਾਈਡ ਆ ਗਏ। ਆ ਇੱਥੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਰੀਆਂ ਜਿਵੇਂ ਫੁੱਟਵੀਅਰ ਹੋ ਗਏ ਹੈ ਨਾ, ਕੁਛ ਕੁ ਇਹਦੇ 'ਚ ਪੰਜਾਬੀ ਜੁੱਤੀਆਂ ਵੀ ਜਿਹੜੀਆਂ ਹੈਗੀਆਂ ਨੇ ਅਤੇ ਨੋਰਮਲ ਸੈਂਡਲ ਵੀ ਜਿਹੜੇ ਹੈਗੇ ਨੇ, ਦੇਖ ਸਕਦੇ ਹੋ। ਲਓ ਜੀ, ਆਹ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ। ਫੈਸ਼ਨ ਦੇ ਨਾਲ ਰਿਲੇਟਡ ਵੀ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਇਹ ਆਪਣੇ ਟਰੇਡ ਫੇਅਰ ਦੇ ਵਿੱਚ। ਆਹ ਜਿਵੇਂ ਇੱਧਰ ਤੁਸੀਂ ਦੇਖ ਸਕਦੇ ਹੋ, ਸਾਰੀਆਂ ਡਰੈਸਾਂ ਹੋ ਗਈਆਂ ਹੈ ਨਾ। ਲਓ ਜੀ, ਕੁੜਤੇ ਹੋ ਗਏ, ਟੌਪ ਹੋ ਗਏ, ਫੈਸ਼ਨ ਦੇ ਨਾਲ ਰਿਲੇਟਡ ਵੀ ਸਾਰੀਆਂ ਚੀਜ਼ਾਂ ਇੱਥੋਂ ਜਿਹੜੀਆਂ ਮਿਲਣਗੀਆਂ। ਲਓ ਜੀ, ਕੁਛ ਕੁ ਸਟਾਲਾਂ ਜਿਹੜੀਆਂ ਹਲੇ ਮਤਲਬ ਲਾ ਵੀ ਰਹੇ ਨੇ ਇੱਥੇ, ਜਿਵੇਂ ਆਹ ਬਾਈ ਹੋਣੀ ਸੈੱਟ ਕਰ ਰਹੇ ਨੇ ਹੈ ਨਾ ਆਪਦੀ ਸਟਾਲ। ਬਨਾਰਸ,
Banaras saris है, सूट आएंगे,
ਅੱਛਾ, ਆ ਬਨਾਰਸ ਦੇ ਸੂਟ ਨੇਗੇ, ਸਾੜੀ।
सूट पीस।
ਅੱਛਾ ਜੀ,
ये टॉप है, ये पैंट है, ये दुपट्टे आएंगे, पूरा 3 पीस सूट आएगा।
ਠੀਕ ਹੈ, ਠੀਕ। ਅੱਛਾ, ਇਹ ਪ੍ਰਾਈਸ ਕਿਆ ਹੈ ਇਸਕਾ?
1500।
ਅੱਛਾ, 1500। ਇਹ ਅੱਛਾ, ਸਾੜੀ ਵੀ ਹੈ।
साड़ीज भी है,
ਇਹ ਬਨਾਰਸ ਦੇ ਸੂਟ ਨੇ, ਤੁਸੀਂ ਦੇਖ ਸਕਦੇ ਹੋ।
बनारसी साड़ीज आएगी।
ਲਓ ਜੀ, ਬਨਾਰਸੀ ਸਾੜੀ, ਬਨਾਰਸੀ ਸੂਟ ਹੈ ਨਾ। ਐਵੇਂ ਸਾਰੇ ਦੂਰੋਂ ਦੂਰੋਂ ਇੱਥੇ ਆਪਣੀਆਂ ਸਟਾਲਾਂ ਜਿਹੜੀਆਂ ਲੈ ਕੇ ਆਏ ਹੋਏ ਨੇਗੇ ਇਹ ਆਪਣੇ ਕਾਰਨੀਵਲ ਦੇ ਵਿੱਚ, ਆਪਣੇ ਟਰੇਡ ਫੇਅਰ ਦੇ ਵਿੱਚ ਦੂਰੋਂ ਦੂਰੋਂ ਆਏ ਹੋਏ ਨੇ। ਅਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਹੈ ਨਾ, ਆਹ ਸਾਰਾ ਫੈਸ਼ਨ ਦੇ ਨਾਲ ਰਿਲੇਟਡ ਹੈ। ਆਹ ਕੁਛ ਕੁ ਜਵੈਲਰੀ ਵਾਲੀਆਂ ਚੀਜ਼ਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਵੀ ਏਅਰਿੰਗਸ ਹੋ ਗਏ ਜਿਵੇਂ। ਦੇਖਣ ਵਾਲਾ ਇਹ ਟਰੇਡ ਫੇਅਰ, ਬਹੁਤ ਵਧੀਆ ਵਧੀਆ ਚੀਜ਼ਾਂ ਨੇਗੀਆਂ ਇਹਦੇ 'ਚ। ਜਿਵੇਂ ਉਹ ਅਫਗਾਨਿਸਤਾਨ ਤੋਂ ਡਰਾਈ ਫਰੂਟ ਲੈ ਕੇ ਆਏ ਆਪਦੇ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਆਹ ਵੀ ਤੁਸੀਂ ਇੱਥੇ ਦੇਖ ਸਕਦੇ ਹੋ, ਜਿਵੇਂ ਸਾਰੇ ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ ਹੈ ਨਾ। ਲਓ ਜੀ, ਇਸ ਤਰ੍ਹਾਂ ਦੀਆਂ ਸਾਰ ਡਰੈਸਾਂ ਹੋ ਗਈਆਂ ਜਿਵੇਂ ਸੋਹਣੀਆਂ ਸੋਹਣੀਆਂ। ਇਹ ਆਪਾਂ ਦੇਖਿਆ ਹਾਲ ਨੰਬਰ 2, ਹਾਲ ਨੰਬਰ 2 ਆਪਾਂ ਦੇਖਿਆ ਇਹ। ਹੁਣ ਆਪਾਂ ਜਾਵਾਂਗੇ ਹਾਲ ਨੰਬਰ 3 ਦੇ ਵਿੱਚ। ਆਹ ਸਾਰਾ ਬਾਹਰਲਾ ਪਾਸਾ ਆ ਗਿਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਹਾਲ ਦੇਖ ਕੇ ਆਏ ਹਾਂ ਆਪਾਂ, ਅਤੇ ਹੁਣ ਅੱਗੇ ਵਾਲੇ 'ਚ ਚੱਲਦੇ ਆਂਗੇ, ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ।